ਕਿ ਨਸ਼ੇ ਤੋਂ ਵੱਡਾ ਮਾਫੀਆ ਜੀ ਇਹ ਲੱਖ ਬੰਦਾ ਪੰਜਾਬ ਦੇ ਵਿੱਚ ਏਜੰਟ ਪੈਦਾ ਹੋ ਗਿਆ ਪੂਰੇ ਭਾਰਤ ਦੇ ਸਾਰੇ ਸਟੇਟਾਂ ਦੇ ਵਿੱਚ ਦੇਖ ਲਓ ਪੂਰੇ ਭਾਰਤ ਦੇ ਵਿੱਚ ਨਹੀਂ ਹੈਗਾ ਜਿੰਨਾ ਪੰਜਾਬ ਦੇ ਵਿੱਚ ਹੀ ਹੈ ਪੰਜਾਬ ਦੇ ਵਿੱਚ ਇਸ ਕਰਕੇ ਪੈਦਾ ਹੋਇਆ ਪੰਜਾਬ ਦੇ ਵਿੱਚ ਨਸ਼ਾ ਇਸ ਕਰਕੇ ਆ ਕਿਉਂਕਿ ਲੀਡਰ ਇਹ ਸ਼ਾਹ ਦੇ ਰਹੇ ਨੇਗੇ ਜਿਹੜਾ ਜਿਨ੍ਹਾਂ ਨੂੰ ਵੋਟਾਂ ਵੇਲੇ ਜਿਹੜਾ ਪੈਸਾ ਜਦੋਂ ਇਹਨਾਂ ਨੇ ਚੋਣਾਂ ਦੇ ਜਿਹੜਾ ਪੈਸਾ ਖਰਚ ਕਰਨਾ ਉਹ ਏਜੰਟਾਂ ਤੋਂ ਲੈ ਕੇ ਜਾਂ ਫਿਰ ਨਸ਼ਾ ਮਾਫੀਆ ਤੋਂ ਲੈ ਕੇ ਹੀ ਜਿਹੜਾ ਚੋਣਾਂ ਲੜਦੇ ਨੇਗੇ ਇਸ ਕਰਕੇ ਪੰਜਾਬ ਦੇ ਆਮ ਲੋਕਾਂ ਦੀ ਗਰੀਬ ਲੋਕਾਂ ਦੀ ਕੋਈ ਸੁਣਵਾਈ ਨਹੀਂ ਇਹ ਬੈਨੀਪਾਲ ਦਾ ਗੁਰਪ੍ਰੀਤ ਨਾਮ ਬੈਨੀਪਾਲ ਦਾ ਨਾਮ ਦਾ ਹੈ ਬੰਦਾ ਏਜੰਟ ਦੇ ਫੋਟੋਆਂ ਵਿੱਚ ਲਾ ਦਿਓ ਇਹ ਬੰਦਾ ਲੋਕਾਂ ਨੂੰ ਠੱਗ ਕੇ 3-400 ਏਕੜ ਨੇ ਜ਼ਮੀਨ ਮਨਾਲੀ ਅਨੇਕਾਂ ਪ੍ਰਾਪਰਟੀਆਂ ਨੇ ਹੋਰ ਸ਼ਹਿਰਾਂ ਦੇ ਵਿੱਚ ਖੜੀਆਂ ਕਰ ਲਈਆਂ ਇਹ ਬੰਦਾ ਆਪਦੇ ਕੁੱਤਿਆਂ ਦੇ ਜਨਮ ਦਿਨ ਮਨਾਉਂਦਾ ਜੀ ਇਹ ਲੋਕ ਇੱਥੇ 100 ਤੋਂ ਬੰਦਾ ਤਕਰੀਬਨ ਜਿਹੜਾ ਪੀੜਤ ਬੰਦਾ ਇੱਥੇ ਬੈਠਾ ਹੈ ਇਹਨਾਂ ਬੰਦਿਆਂ ਦੀ ਕੋਈ ਸਾਰ ਨਹੀਂ ਲੈ ਰਹੀ ਕੋਈ ਸਰਕਾਰ ਕੋਈ ਐਮਐਲਏ ਕੋਈ ਪੁੱਛ ਨਹੀਂ ਰਿਹਾ ਘੱਟੋ ਘਾਟਾ 18-19 ਦਿਨ ਹੋ ਗਏ ਬੰਦਿਆਂ ਨੂੰ ਇੱਥੇ ਗਰਮੀ ਦੇ ਵਿੱਚ ਬੈਠਿਆ ਨੂੰ ਆ ਜਿਹੜਾ ਜ਼ਮੀਨ ਦੇ ਵਿੱਚ ਇੱਥੇ ਧਰ ਕੈਂਸਰ ਦੇ ਮਰੀਜ਼ ਕਿੰਨੀਆਂ ਜਿਹੜਾ ਬਿਮਾਰੀਆਂ ਤੋਂ ਪੀੜਤ ਲੋਕ ਕਿੱਥੇ ਜਿਹੜਾ ਹੈ ਬੈਠੇ ਨੇਗੇ ਆਜੋ ਜੀ ਆ ਸਾਡੇ ਅੱਜ ਫੌਜੀ ਸੈਨਿਕ ਆਏ ਨੇਗੇ ਵੀਰ ਇਹਨਾਂ ਦਾ ਧੰਨਵਾਦ ਇੱਧਰ ਸਾਡੇ ਨਿਰਭੈ ਸਿੰਘ ਜੀ ਪ੍ਰਧਾਨ ਸਾਹਿਬ ਜ਼ਿਲ੍ਹਾ ਪ੍ਰਧਾਨ ਜੀ ਇਹ ਆਏ ਨੇਗੇ ਇਹਨਾਂ ਨੇ ਮੋਰਚਾ ਸਾਹਮਣੇ ਹੋ ਕੇ ਸਮਾਂ ਇੱਥੇ ਆਜੋ ਪ੍ਰਧਾਨ ਜੀ ਮੜਾ ਇਹ ਸਾਰੇ ਇੱਥੇ ਆਏ ਹੋਣਗੇ ਇੱਧਰੋਂ ਸਾਡੇ ਮਾਨ ਜੱਥੇਬੰਦੀ ਤੋਂ ਆਏ ਨੇਗੇ ਇੱਧਰੋਂ ਗੁਰਪ੍ਰੀਤ ਜੀ ਹੋਰ ਸਾਰੇ ਆਏ ਹੋਣਗੇ ਜਿਹੜੇ ਵੱਖ-ਵੱਖ ਸਿੱਖ ਜੱਥੇਬੰਦੀਆਂ ਤੋਂ ਆਏ ਹੋਏ ਨੇਗੇ ਇਹ ਲੋਕ ਇਹਨਾਂ ਦੀ ਸਾਰ ਲੈ ਰਹੇ ਨੇਗੇ ਇਸ ਕਰਕੇ ਅੱਜ ਤੱਕ ਕੋਈ ਵੀ ਜਿਹੜਾ ਕਿ ਐਕਸ਼ਨ ਸਰਕਾਰ ਨਾਲ ਖਿਲਾਫ ਨਹੀਂ ਕੀਤਾ ਦੇਖੋ ਇਹਨਾਂ ਦੇ ਇਸ ਬੰਦੇ ਦੇ ਖਿਲਾਫ ਅਨੇਕਾਂ ਪਰਚੇ ਨੇ ਪਰਚਿਆਂ ਦੇ ਵਿੱਚ ਉਹ ਬੰਦਾ ਭਗੌੜਾ ਭਗੌੜਾ ਹੋਣ ਦੇ ਬਾਵਜੂਦ ਇੱਕ ਵੀ ਕਿਤੇ ਇਹਨੂੰ ਫੜ ਕੇ ਕਿਤੇ ਗ੍ਰਿਫਤਾਰੀ ਨਹੀਂ ਪਾਈ ਇਸ ਕਰਕੇ ਅਸੀਂ ਅੱਜ ਜਿਹੜਾ ਫੈਸਲਾ ਲੈਣ ਲਈ ਅਗਲੇ ਦਿਨਾਂ ਦੇ ਵਿੱਚ ਤੁਹਾਨੂੰ ਪ੍ਰੈਸ ਨੂੰ ਵੀ ਦੱਸ ਦਾਂਗੇ ਅਸੀਂ ਬਹੁਤ ਵੱਡਾ ਫੈਸਲਾ ਲੈਣ ਲਈ ਜਾ ਰਹੇ ਹਾਂ ਅਗਲੇ ਦਿਨਾਂ ਦੇ ਵਿੱਚ ਟਾਈਮ ਹੋਊਗਾ ਉਸ ਟਾਈਮ ਤੋਂ ਪਹਿਲਾਂ ਪਹਿਲਾਂ ਜੇਕਰ ਇਹ ਬੰਦੇ ਨੇ ਪੈਸੇ ਦੇਤੇ ਅਸੀਂ ਕੱਲ ਤੱਕ ਮੀਟਿੰਗ ਕਰਕੇ ਸਾਰਾ ਜਿਹੜਾ ਪ੍ਰੈਸ ਨੂੰ ਦੇ ਦੇਣਾ ਅਸੀਂ ਸਾਰਾ ਕੁਝ ਵੀ ਅਸੀਂ ਇੱਕ ਤਰੀਕ ਰੱਖਾਂਗੇ ਉਸ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੇ ਬੰਦੇ ਨੇ ਪੈਸੇ ਦੇ ਦਿੱਤੇ ਦਿੱਤੇ ਨਹੀਂ ਇਸ ਤੋਂ ਬਾਅਦ ਇੱਥੇ ਜ਼ਮੀਨ ਦੇ ਉੱਪਰ ਝੋਨਾ ਲੱਗੂਗਾ ਜੋ ਅਸੀਂ ਫਸਲ ਬੀਜਣੀ ਅਸੀਂ ਬੀਜਾਂਗੇ ਅਸੀਂ ਉਹਨਾਂ ਟਾਈਮੇ ਜ਼ਮੀਨ ਨਹੀਂ ਛੱਡਾਂਗੇ ਇਸ ਤੋਂ ਬਾਅਦ ਜਿੰਨਾ ਜਿੰਨਾ ਸਮਾਂ ਨਿਘਾਈ ਜਾਊਗਾ ਉਹਨਾਂ ਉਹਨਾਂ ਸਾਡਾ ਵਿਆਜ ਉਨਾ-ਉਨਾ ਸਾਰਾ ਜਿਹੜਾ ਖਰਚਾ ਵਧ ਹੀ ਜਾਊਗਾ ਉਹਨਾ ਟਾਈਮ ਜਦੋਂ ਜਿੰਨਾ ਟਾਈਮ ਸਾਰਾ ਇਹ ਸਾਡਾ ਪੈਸਾ ਵਸੂਲੀ ਨਹੀਂ ਹੁੰਦੀ ਉਹਨਾ ਟਾਈਮ ਅਸੀਂ ਇਹ ਜ਼ਮੀਨ ਦੇ ਵਿੱਚੋਂ ਨਹੀਂ ਹੱਲਾਂਗੇ ਕੱਲ ਨੂੰ ਇਸ ਚੀਜ਼ ਦਾ ਭਲੇਖਾ ਕੱਢਦੇ ਇਹ ਬੰਦਾ ਵੀ ਹਾਂ ਮੇਰੇ ਨਾਲ ਸਰਕਾਰ ਆ ਮੇਰੇ ਨਾਲ ਪੁਲਿਸ ਆ ਮੈਂ ਪੁਲਿਸ ਨੂੰ ਪੈਸੇ ਦਿੱਤੇ ਹੋਏ ਨੇਗੇ ਪੁਲਿਸ ਮੇਰੇ ਵੱਲ ਦੀ ਆ ਸਰਕਾਰ ਮੇਰੇ ਵੱਲ ਦੀ ਆ ਵੀ ਇਹਨਾਂ ਨੂੰ ਮੈਂ ਡਾਂਗਾ ਮਾਰ ਕੇ ਠਾ ਦੂੰ ਉਹਨਾਂ ਨੂੰ ਕੁੱਟ ਕੇ ਠਾ ਦੂੰ ਇਸ ਚੀਜ਼ ਦਾ ਭਲੇਖਾ ਕੱਲ ਕੱਢ ਲੈ ਪਰਚੇ ਪਵਾਉਣੇ ਪਰਚੇ ਪਵਾ ਲਈ ਕਟਾਉਣਾ ਹੋਇਆ ਸਾਨੂੰ ਕਟਾ ਲਈ ਪਰਾਇਸੀ ਅਸੀਂ ਡੱਟ ਕੇ ਤੇਰੇ ਗਲ ਦੀ ਹੱਡੀ ਬਣ ਕੇ ਰਵਾਂਗੇ ਅਸੀਂ ਆਪਣਾ ਹੱਕ ਲੈ ਕੇ ਰਵਾਂਗੇ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਫੌਜੀ ਵੀਰ ਰਿਟਾਇਰਡ ਫੌਜੀ ਵੀਰ ਪੰਜਾਬ ਦੀ ਜੁਨੀਅਨ ਉਹ ਆ ਕੇ ਸਾਡੇ ਨਾਲ ਖੜ ਗਈ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਜਥੇਬੰਦੀਆਂ ਦੇ ਨਿਰਭੈ ਸਿੰਘ ਜੀ ਤੇ ਹੋਰ ਬਖ ਬਖ ਜਥੇਬੰਦੀਆਂ ਦੇ ਅੱਗੋਂ ਨੇ ਮੋਰਚਾ ਸੰਭਲਿਆ ਅਸੀਂ ਇਹਨਾਂ ਤੋਂ ਕਦੇ ਵੀ ਦਵਾਂਗੇ ਨਹੀਂ ਇਸ ਕੱਕੇ ਨਸ਼ੇ ਤੋਂ ਵੱਡਾ ਮਾਫੀਆ ਜੀ ਇਹ ਲੱਖ ਬੰਦਾ ਪੰਜਾਬ ਦੇ ਵਿੱਚ ਏਜੰਟ ਪੈਦਾ ਹੋ ਗਿਆ ਪੂਰੇ ਭਾਰਤ ਦੇ ਸਾਰੇ ਸਟੇਟਾਂ ਦੇ ਵਿੱਚ ਦੇਖ ਲਓ ਪੂਰੇ ਭਾਰਤ ਦੇ ਵਿੱਚ ਨਹੀਂ ਹੈਗਾ ਜਿੰਨਾ ਇਹ ਪੰਜਾਬ ਦੇ ਵਿੱਚ ਹੀ ਹੈ ਪੰਜਾਬ ਦੇ ਵਿੱਚ ਇਸ ਕਰਕੇ ਪੈਦਾ ਹੋਇਆ ਪੰਜਾਬ ਦੇ ਵਿੱਚ ਨਸ਼ਾ ਇਸ ਕਰਕੇ ਆ ਕਿਉਂਕਿ ਲੀਡਰ ਇਹ ਛਾਹ ਦੇ ਰਹੇ ਨੇਗੇ ਜਿਹੜਾ ਜਿਨ੍ਹਾਂ ਨੂੰ ਵੋਟਾਂ ਵਲੇ ਜਿਹੜਾ ਪੈਸਾ ਜਦੋਂ ਇਹਨਾਂ ਨੇ ਚੋਣਾਂ ਦਾ ਜਿਹੜਾ ਪੈਸਾ ਖਰਚ ਕਰਨਾ ਉਹ ਏਜੰਟਾਂ ਤੋਂ ਲੈ ਕੇ ਜਾਂ ਫਿਰ ਨਸ਼ਾ ਮਾਫੀਆ ਤੋਂ ਲੈ ਕੇ ਜਿਹੜਾ ਚੋਣਾਂ ਲੜਦੇ ਨੇਗੇ ਇਸ ਕਰਕੇ ਪੰਜਾਬ ਦੇ ਆਮ ਲੋਕਾਂ ਦੀ ਗਰੀਬ ਲੋਕਾਂ ਦੀ ਕੋਈ ਸੁਣਵਾਈ ਨਹੀਂ ਇਹ ਬੈਨੀਪਾਲ ਦਾ ਗੁਰਪ੍ਰੀਤ ਨਾਮ ਬੈਨੀਪਾਲ ਦਾ ਨਾਮ ਦਾ ਹੈ ਬੰਦਾ ਏਜੰਟਾਂ ਦੀਆਂ ਫੋਟੋਆਂ ਵਿੱਚ ਲਾ ਦਿਓ ਇਹ ਬੰਦਾ ਲੋਕਾਂ ਨੂੰ ਠੱਗ ਕੇ 3-400 ਇੱਕ ਡੇ ਨੇ ਜ਼ਮੀਨ ਮਨਾਲੀ अनेका ਪ੍ਰਾਪਰਟੀਆ ਨੇ ਹੋਰ ਸ਼ਹਿਰਾਂ ਦੇ ਵਿੱਚ ਖੜੀਆਂ ਕਰ ਲਈਆਂ ਇਹ ਬੰਦਾ ਆਪਦੇ ਕੁੱਤਿਆਂ ਦੇ ਜਨਮ ਦਿਨ ਮਨਾਉਂਦਾ ਜੀ ਇਹ ਲੋਕ ਇੱਥੇ 100 ਤੋਂ ਬੰਦਾ ਤਕਰੀਬਨ ਜਿਹੜਾ ਪੀੜਤ ਬੰਦਾ ਇੱਥੇ ਬੈਠਾ ਹੈ ਇਹਨਾਂ ਬੰਦਿਆਂ ਦੀ ਕੋਈ ਸਾਰ ਨਹੀਂ ਲੈ ਰਹੀ ਕੋਈ ਸਰਕਾਰ ਕੋਈ ਐਮਐਲਏ ਕੋਈ ਪੁੱਛ ਨਹੀਂ ਰਿਹਾ ਘੱਟੋ ਘਾਟ ਅੱਜ 18-19 ਦਿਨ ਹੋ ਗਏ ਬੰਦਿਆਂ ਨੂੰ ਇੱਥੇ ਗਰਮੀ ਦੇ ਵਿੱਚ ਬੈਠਿਆ ਨੂੰ ਆਹ ਜਿਹੜਾ ਜ਼ਮੀਨ ਦੇ ਵਿੱਚ ਇੱਥੇ ਧਰਨਾ ਲਾਇਆ ਨੂੰ ਕਿਸੇ ਨੇ ਅੱਜ ਤੱਕ ਆ ਕੇ ਸਾਰ ਨਹੀਂ ਲੈਤੀ ਕੈਂਸਰ ਦੇ ਮਰੀਜ਼ ਕਿੰਨੀਆਂ ਜਿਹੜਾ ਬਿਮਾਰੀਆਂ ਤੋਂ ਪੀੜਤ ਲੋਕ ਕਿੱਥੇ ਜਿਹੜਾ ਹੈ ਬੈਠੇ ਨੇਗੇ ਆਜੋ ਜੀ ਆ ਸਾਡੇ ਅੱਜ ਫੌਜੀ ਸੈਨਿਕ ਆਏ ਨੇਗੇ ਵੀਰ ਇਹਨਾਂ ਦਾ ਧੰਨਵਾਦ ਇੱਧਰ ਸਾਡੇ ਨਿਰਭੈ ਸਿੰਘ ਜੀ ਪ੍ਰਧਾਨ ਸਾਹਿਬ ਜ਼ਿਲ੍ਹਾ ਪ੍ਰਧਾਨ ਜੀ ਇਹ ਆਏ ਨੇਗੇ ਇਹਨਾਂ ਨੇ ਮੋਰਚਾ ਸਾਹਮਣੇ ਹੋ ਕੇ ਸਮਾਂ ਇੱਥੇ ਆਜੋ ਪ੍ਰਧਾਨ ਜੀ ਮੜਾ ਇਹ ਸਾਰੇ ਇੱਥੇ ਆਏ ਹੋਣਗੇ ਇੱਧਰੋਂ ਸਾਡੇ ਮਾਨ ਜੱਥੇਬੰਦੀ ਤੋਂ ਆਏ ਨੇਗੇ ਇੱਧਰੋਂ ਗੁਰਪ੍ਰੀਤ ਜੀ ਹੋਰ ਸਾਰੇ ਆਏ ਹੋਣਗੇ ਜਿਹੜੇ ਵੱਖ-ਵੱਖ ਸਿੱਖ ਜੱਥੇਬੰਦੀਆਂ ਤੋਂ ਆਏ ਹੋਏ ਨੇਗੇ ਇਹ ਲੋਕ ਇਹਨਾਂ ਦੀ ਸਾਰ ਲੈ ਰਹੇ ਨੇਗੇ ਇਸ ਕਰਕੇ ਅੱਜ ਤੱਕ ਕੋਈ ਵੀ ਜਿਹੜਾ ਕਿ ਐਕਸ਼ਨ ਸਰਕਾਰ ਨਾਲ ਖਿਲਾਫ ਨਹੀਂ ਕੀਤਾ ਦੇਖੋ ਇਹਨਾਂ ਦੇ ਇਸ ਬੰਦੇ ਦੇ ਖਿਲਾਫ ਅਨੇਕਾਂ ਪਰਚੇ ਨੇ ਪਰਚਿਆਂ ਦੇ ਵਿੱਚ ਉਹ ਬੰਦਾ ਭਗੌੜਾ ਭਗੌੜਾ ਹੋਣ ਦੇ ਬਾਵਜੂਦ ਇੱਕ ਵੀ ਕਿਤੇ ਇਹਨੂੰ ਫੜ ਕੇ ਕਿਤੇ ਗ੍ਰਿਫਤਾਰੀ ਨਹੀਂ ਪਾਈ ਇਸ ਕਰਕੇ ਅਸੀਂ ਅੱਜ ਜਿਹੜਾ ਫੈਸਲਾ ਲੈਣ ਲਈ ਅਗਲੇ ਦਿਨਾਂ ਦੇ ਵਿੱਚ ਤੁਹਾਨੂੰ ਪ੍ਰੈਸ ਨੂੰ ਵੀ ਦੱਸ ਦਾਂਗੇ ਅਸੀਂ ਬਹੁਤ ਵੱਡਾ ਫੈਸਲਾ ਲੈਣ ਲਈ ਜਾ ਰਹੇ ਹਾਂ ਅਗਲੇ ਦਿਨਾਂ ਦੇ ਵਿੱਚ ਟਾਈਮ ਹੋਊਗਾ ਉਸ ਟਾਈਮ ਤੋਂ ਪਹਿਲਾਂ ਪਹਿਲਾਂ ਜੇਕਰ ਇਹ ਬੰਦੇ ਨੇ ਪੈਸੇ ਦੇਤੇ ਅਸੀਂ ਕੱਲ ਤੱਕ ਮੀਟਿੰਗ ਕਰਕੇ ਸਾਰਾ ਜਿਹੜਾ ਪ੍ਰੈਸ ਨੂੰ ਦੇ ਦੇਣਾ ਅਸੀਂ ਸਾਰਾ ਕੁਝ ਵੀ ਅਸੀਂ ਇੱਕ ਤਰੀਕ ਰੱਖਾਂਗੇ ਉਸ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੇ ਬੰਦੇ ਨੇ ਪੈਸੇ ਦੇ ਦਿੱਤੇ ਦਿੱਤੇ ਨਹੀਂ ਇਸ ਤੋਂ ਬਾਅਦ ਇੱਥੇ ਜ਼ਮੀਨ ਦੇ ਉੱਪਰ ਝੋਨਾ ਲੱਗੂਗਾ ਜੋ ਅਸੀਂ ਫਸਲ ਬੀਜਣੀ ਉਹ ਅਸੀਂ ਬੀਜਾਂਗੇ ਅਸੀਂ ਉਹਨਾਂ ਟਾਈਮੇ ਜ਼ਮੀਨ ਨਹੀਂ ਛੱਡਾਂਗੇ ਇਸ ਤੋਂ ਬਾਅਦ ਜਿੰਨਾ ਜਿੰਨਾ ਸਮਾਂ ਇਹ ਨਿਘਾਈ ਜਾਊਗਾ ਉਹਨਾਂ ਉਹਨਾਂ ਸਾਡਾ ਵਿਆਜ ਉਹਨਾਂ ਉਹਨਾਂ ਸਾਡਾ ਜਿਹੜਾ ਖਰਚਾ ਵਧ ਹੀ ਜਾਊਗਾ ਉਹਨਾ ਟਾਈਮ ਜਦੋਂ ਜਿੰਨਾ ਟਾਈਮ ਸਾਰਾ ਇਹ ਸਾਡਾ ਪੈਸਾ ਵਸੂਲੀ ਨਹੀਂ ਹੁੰਦੀ ਉਹਨਾ ਟਾਈਮ ਅਸੀਂ ਇਹ ਜ਼ਮੀਨ ਦੇ ਵਿੱਚੋਂ ਨਹੀਂ ਹੱਲਾਂਗੇ ਕੱਲ ਨੂੰ ਇਸ ਚੀਜ਼ ਦਾ ਭਲੇਖਾ ਕੱਢਦੇ ਇਹ ਬੰਦਾ ਵੀ ਹਾਂ ਮੇਰੇ ਨਾਲ ਸਰਕਾਰ ਆ ਮੇਰੇ ਨਾਲ ਪੁਲਿਸ ਆ ਮੈਂ ਪੁਲਿਸ ਨੂੰ ਪੈਸੇ ਦਿੱਤੇ ਹੋਏ ਨੇਗੇ ਪੁਲਿਸ ਮੇਰੇ ਵੱਲ ਦੀ ਆ ਸਰਕਾਰ ਮੇਰੇ ਵੱਲ ਦੀ ਆ ਵੀ ਇਹਨਾਂ ਨੂੰ ਮੈਂ ਡਾਂਗਾ ਮਾਰ ਕੇ ਠਾ ਦੂੰ ਉਹਨਾਂ ਨੂੰ ਕੁੱਟ ਕੇ ਠਾ ਦੂੰ ਇਸ ਚੀਜ਼ ਦਾ ਭਲੇਖਾ ਕੱਲ ਕੱਢ ਲੈ ਪਰਚੇ ਪਵਾਉਣੇ ਪਰਚੇ ਪਵਾ ਲਈ ਕਟਾਉਣਾ ਹੋਇਆ ਸਾਨੂੰ ਕਟਾ ਲਈ ਪਰ ਇਸੇ-ਇਸੇ ਡੱਟ ਕੇ ਤੇਰੇ ਗਲਤੀ ਹੱਡੀ ਬਣ ਕੇ ਰਵਾਂਗੇ ਅਸੀਂ ਆਪਣਾ ਹੱਕ ਲੈ ਕੇ ਰਵਾਂਗੇ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਫੌਜੀ ਵੀਰ ਰਿਟਾਇਰਡ ਫੌਜੀ ਵੀਰ ਪੰਜਾਬ ਦੀ ਜੁਨੀਅਨ ਉਹ ਆ ਕੇ ਸਾਡੇ ਨਾਲ ਖੜ ਗਈ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਜਥੇਬੰਦੀ ਦੇ ਨਿਰਭੈ ਸਿੰਘ ਜੀ ਤੇ ਹੋਰ ਬਖ ਬਖ ਜਥੇਬੰਦੀ ਦੇ ਆਗੂ ਨੇ ਮੋਰਚਾ ਸੰਭਲਿਆ ਅਸੀਂ ਇਹਨਾਂ ਤੋਂ ਕਦੇ ਵੀ ਦਵਾਂਗੇ ਨਹੀਂ ਇਸ